ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ 'ਚ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਮੈਂ ਬਣਾਉਣ ਲੱਗੀ ਸੀ ਪੌਪਕੌਰਨ। ਤੇ ਇਹਦੇ ਵਾਸਤੇ ਇੱਕ ਤਾਂ ਪਾਊਚ ਮਿਲ ਜਾਂਦੇ ਹਨਾ, ਉਹਦੇ ਵਿੱਚ ਹੀ ਸਾਰਾ ਲੂਣ ਮਿਰਚ ਹੁੰਦਾ ਵਾ। ਤੇ ਇਹ ਆਪਾਂ ਜਿਹੜੀ ਮੱਕੀ ਲੈ ਕੇ ਆਏ ਸੀ ਤੋਲਵੀਂ, ਤੇ ਹੁਣ ਆਪਾਂ ਇਹਦੇ ਵਾਸਤੇ ਡੱਬਾ ਰੱਖ ਦਿੱਤਾ ਹੋਇਆ ਵਾ ਤੇ ਗਰਮ ਹੋ ਚੁੱਕਿਆ ਵਾ। ਹੁਣ ਆਪਾਂ ਇਹਦੇ 'ਚ ਥੋੜ੍ਹੀ ਜਿਹੀ ਮੱਕੀ ਪਾਵਾਂਗੇ। ਲਓ ਜੀ, ਇਹਦੇ ਵਾਸਤੇ ਆਪਾਂ ਜਿੰਨੀ ਤੁਸੀਂ ਬਣਾਉਣੇ ਹੈ ਨਾ, ਉਨੇ ਕੁ ਦਾਣੇ ਲੈ ਲਓ। ਤੇ ਇਹ ਬਿਲਕੁਲ ਆਪਾਂ ਜਿਵੇਂ ਬਜ਼ਾਰ ਵਰਗੇ ਬਣਾਵਾਂਗੇ ਉਸੇ ਤਰੀਕੇ ਨਾਲ। ਲਓ ਜੀ, ਮੈਂ ਇੰਨੇ ਦਾਣੇ ਲਏ ਹੋਏ ਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਲਾਂਗੇ, ਥੋੜ੍ਹਾ ਜਿਹਾ ਨਮਕ ਪਾ ਲਾਂਗੇ ਤੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਹਿਲਾ ਦੇਵਾਂਗੇ। ਹਿਲਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਉੱਤੇ ਢੱਕਣ ਦੇ ਦਾਂਗੇ, ਨਹੀਂ ਤਾਂ ਇਹ ਉੱਡਣੇ ਸਟਾਰਟ ਹੋ ਜਾਣੇ। ਤੇ ਇੱਧਰੋਂ ਆਪਾਂ ਇਹਨੂੰ ਗੈਸ ਜਿਹੜੀ ਹੁੰਦੀ ਆ ਜਾਂ ਚੁੱਲ੍ਹੇ 'ਤੇ ਤੁਸੀਂ ਜਿਹਦੇ 'ਤੇ ਵੀ ਬਣਾਉਂਦੇ ਹੋ, ਇਹ ਬਿਲਕੁਲ ਸਲੋ ਕਰ ਦੇਣਾ ਇਹਨੂੰ ਆਪਾਂ। ਹਾਂਜੀ। ਲਓ ਜੀ, ਆਪਣੇ ਫੁੱਲੇ ਬਣ ਕੇ ਹੋ ਚੁੱਕੇ ਆ ਰੈਡੀ। ਤੇ ਜੇਕਰ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।